7 ਤਰੀਕ ਨੂੰ ਇਹਨਾਂ ਨੇ ਸਾਡੇ ਚਰਚ ਉੱਤੇ ਹਮਲਾ ਵੀ ਕੀਤਾ ਸ਼ਾਮ ਨੂੰ 5:30 ਵਜੇ, ਤੇ ਸਾਡੀ ਸੰਗਤ ਸਾਰੀ ਨੇ, ਆ ਸਾਰੇ ਮੇਰੇ ਸਾਥੀ ਜਿੰਨੇ ਆ, ਇਹਨਾਂ ਨੇ ਮਿਲ ਕੇ ਉਹਨਾਂ ਦਾ ਸਾਹਮਣਾ ਕੀਤਾ।
ਸੂਬੇ ਦੀ ਸ਼ਾਂਤੀ ਨੂੰ ਭੰਗ ਕਰਕੇ ਜਾਤ ਪਾਤ ਦੇ ਦੰਗੇ ਜਿਹੜੇ ਭੜਕਾਉਣਾ ਚਾਹੁੰਦੇ ਨੇ। ਅੱਜ ਮੰਗ ਕੀਤੀ ਗਈ ਹੈ ਮਾਨਯੋਗ ਐਸਐਸਪੀ ਸਾਹਿਬ ਕੋਲ ਕਿ ਇਹਨਾਂ ਨੂੰ ਫੌਰੀ ਤੌਰ ਤੇ ਇਹਨਾਂ ਉੱਪਰ ਜਿਹੜੀ ਕਾਨੂੰਨੀ ਕਾਰਵਾਈ ਕਰਕੇ, ਇਹਨਾਂ ਉੱਪਰ ਸਖਤ ਕਾਰਵਾਈ ਕਰਕੇ, ਪਰਚਾ ਦਰਜ ਕਰਕੇ ਇਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਵਿੱਚ ਭੇਜਿਆ ਜਾਏ। ਤਾਂ
ਇਹਨਾਂ ਨੇ ਸਰ ਮੇਰੇ ਉੱਤੇ ਹਮਲਾ ਕੀਤਾ ਵੀ ਪਾਸਟਰ ਨੂੰ ਕਹਿੰਦੇ ਲੱਭਣੇ ਤੇ ਉਹਨੂੰ ਵੱਢ ਕੇ ਜਾਣਾ, ਹਥਿਆਰਾਂ ਦੇ ਨਾਲ ਆਏ।
ਔਰ ਚਰਚ ਦੇ ਉੱਪਰ ਵੀ ਉਹਨਾਂ ਨੇ ਇੱਥੇ ਹਮਲਾ ਕੀਤਾ, ਤੋੜਫੋੜ ਕਰਨ ਦੀ ਕੋਸ਼ਿਸ਼ ਕੀਤੀ ਔਰ ਇੱਕ ਬਜ਼ੁਰਗ ਮਹਿਲਾ ਜਿਹੜੀ ਕਿ ਉਸ ਲੜਕੇ ਦੀ ਮਾਤਾ ਸੀ, ਉਹਨਾਂ ਨੂੰ ਵੀ ਜਬਰੀ ਬੰਦੀ ਬਣਾ ਲਿੱਤਾ ਗਿਆ। ਲੜਕੀ ਵੀ ਬਾਲਗ ਹੈ ਔਰ ਲੜਕਾ ਵੀ ਬਾਲਗ ਹੈ। ਉਹਨਾਂ ਨੇ ਆਪਣੀ ਸਹਿਮਤੀ ਦੇ ਨਾਲ ਲਵ ਮੈਰਿਜ ਕੋਰਟ ਦੇ ਅੰਦਰ, ਮਾਨਯੋਗ ਕੋਰਟ ਦੇ ਵਿੱਚੋਂ ਜਿਹੜੀ ਹੈ ਮੈਰਿਜ ਕਰਵਾਈ ਔਰ ਉਹਦੇ ਨਾਲ ਨਾਲ ਜਿਹੜੀਆਂ ਰਸਮਾਂ ਹੋਈਆਂ, ਰੀਤੀ ਰਿਵਾਜ ਹੋਏ ਨੇ, ਉਹ ਹਿੰਦੂ ਮੈਰਿਜ ਐਕਟ ਦੇ ਥੱਲੇ ਹੋਏ ਨੇ।
ਪਾਸਟਰ ਨਿਰਮਲ ਨੇ ਵਿਆਹ ਕੀਤਾ ਵਾ, ਜਿਹਦੇ ਕਿ ਕੋਈ ਵੀ ਮੈਨੂੰ ਅਜੇ ਤੱਕ ਇਹਨਾਂ ਨੇ ਪ੍ਰੂਫ ਕੋਈ ਸਾਬਤ ਨਹੀਂ ਕਰ ਪਾਏ ਤੇ ਨਾ ਹੀ ਇਹਨਾਂ ਕੋਲ ਸਾਬਤ ਹੋਣਾ ਵਾ, ਕਿਉਂਕਿ ਮੈਂ ਕੋਈ ਪ੍ਰੂਫ ਮਤਲਬ ਕਿ ਹੈ ਹੀ ਨਹੀਂ ਹੈ, ਮੈਂ ਕੋਈ ਦਿੱਤਾ ਹੀ ਨਹੀਂ ਕਿਸੇ ਨੂੰ।
ਬੀਤੇ ਦਿਨ ਪਿੰਡ ਈਬਨ ਕਲਾਂ ਦੇ ਕੁਝ ਲੋਕਾਂ ਵੱਲੋਂ ਪਾਸਟਰ ਨਿਰਮਲ ਮਸੀਹ ਤੇ ਲਵ ਜਿਹਾਦ ਦੇ ਆਰੋਪ ਲਗਾਏ ਗਏ ਸਨ, ਜਿਸ ਤੋਂ ਬਾਅਦ ਅੱਜ ਪਾਸਟਰ ਨਿਰਮਲ ਮਸੀਹ ਵੱਲੋਂ ਪਾਸਟਰ ਸਾਹਿਬਾਨ ਅਤੇ ਮਸੀਹ ਆਗੂਆਂ ਨੂੰ ਨਾਲ ਲੈ ਕੇ ਐਸਐਸਪੀ ਦਿਹਾਤੀ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਅਤੇ ਮੀਡੀਆ ਨਾਲ ਗੱਲਬਾਤ ਕਰਦਿਆਂ ਪਾਸਟਰ ਨਿਰਮਲ ਮਸੀਹ ਵੱਲੋਂ ਇਹਨਾਂ ਲੱਗੇ ਹੋਏ ਆਰੋਪਾਂ ਨੂੰ ਇਨਕਾਰਿਆ ਗਿਆ ਅਤੇ ਉਹਨਾਂ ਨੇ ਕਿਹਾ ਕਿ ਇਹ ਆਰੋਪ ਬਿਲਕੁਲ ਝੂਠੇ ਹਨ। ਅਤੇ ਪਾਸਟਰ ਨਿਰਮਲ ਨੇ ਕਿਹਾ ਕਿ ਪਿੰਡ ਈਬਨ ਕਲਾਂ ਦਾ ਲੜਕਾ ਜੋ ਕਿ ਇੱਕ ਲੜਕੀ ਨੂੰ ਉਸਦੇ ਘਰੋਂ ਲੈ ਗਿਆ ਸੀ ਤੇ ਜਿਸ ਤੋਂ ਬਾਅਦ ਉਹਨਾਂ ਨੇ ਵਿਆਹ ਕਰਵਾ ਲਿਆ ਅਤੇ ਪਾਸਟਰ ਨੇ ਕਿਹਾ ਕਿ ਜਦ ਕਿ ਇਸ ਵਿੱਚ ਮੇਰਾ ਕੋਈ ਲੈਣਾ ਦੇਣਾ ਨਹੀਂ ਹੈ। ਅਤੇ ਆਓ ਸੁਣਾਉਂਦੇ ਆ ਤੁਹਾਨੂੰ ਪਾਸਟਰ ਨਿਰਮਲ ਮਸੀਹ ਅਤੇ ਉਹਨਾਂ ਦੇ ਨਾਲ ਹੋਰ ਆਏ ਮਸੀਹ ਆਗੂਆਂ ਨੇ ਇਸ ਮੌਕੇ ਤੇ ਕੀ ਕਿਹਾ।
ਹਾਂਜੀ, ਮੇਰਾ ਨਾਮ ਜੀ ਪਾਦਰੀ ਨਿਰਮਲ ਸਿੰਘ ਹੈ, ਮੈਂ ਪਿੰਡ ਚਿੰਤਕੋਟ ਚਰਚ ਦਾ ਮੁਖੀਆ ਵਾਂ।
ਹਾਂਜੀ ਵੀਰ ਜੀ, ਕੀ ਨਾਂ ਜੇ? ਕਿੱਥੋਂ ਰਹਿਣ ਵਾਲੇ ਹੋ? ਕੀ ਮਾਮਲਾ ਹੈ ਤੁਹਾਨੂੰ ਸਾਰੇ ਇਕੱਠੇ ਹੋਣਾ ਪਿਆ?
ਮਾਮਲਾ ਇਹ ਹੈ ਜੀ ਵੀ ਮੇਰੇ ਤੇ ਨਾ ਲਵ ਜਿਹਾਦ ਦਾ ਇਹਨਾਂ ਨੇ ਜਾਣ ਕੇ ਮੇਰੇ ਤੇ ਐਲੀਗੇਸ਼ਨ ਲਾਉਣ ਦੇ ਝੂਠਾ ਵਾ।
ਕੌਣ
ਇਹ ਕਹਿ ਰਹੇ ਕਿ ਪਾਸਟਰ ਨਿਰਮਲ ਨੇ ਵਿਆਹ ਕੀਤਾ ਵਾ, ਜਿਹਦੇ ਕਿ ਕੋਈ ਵੀ ਮੈਨੂੰ ਅਜੇ ਤੱਕ ਇਹਨਾਂ ਨੇ ਪ੍ਰੂਫ ਕੋਈ ਸਾਬਤ ਨਹੀਂ ਕਰ ਪਾਏ ਤੇ ਨਾ ਹੀ ਇਹਨਾਂ ਕੋਲ ਸਾਬਤ ਹੋਣਾ ਵਾ, ਕਿਉਂਕਿ ਮੈਂ ਕੋਈ ਪ੍ਰੂਫ ਮਤਲਬ ਕਿ ਹੈ ਹੀ ਨਹੀਂ ਆ, ਮੈਂ ਕੋਈ ਦਿੱਤਾ ਹੀ ਨਹੀਂ ਕਿਸੇ ਨੂੰ। ਤੇ ਇਸ ਕਰਕੇ ਉਹਨਾਂ ਨੇ ਮਤਲਬ ਝੂਠਾ ਐਲੀਗੇਸ਼ਨ ਮੇਰੇ ਤੇ ਲਾਇਆ ਵਾ।
ਕੌਣ ਹੈ ਇਹਦੇ ਨਾਲ?
ਤੇ ਇਹ ਲਾਉਣ ਵਾਲੇ ਇੱਕ ਲੱਕੀ ਆ ਤੇ ਇੱਕ ਸਨੀ ਨਾਮ ਦਾ ਸਨੀ ਸੋਤਾ ਤੇ ਨਾਲ ਉਹਨਾਂ ਦੇ ਹੋਰ ਸਾਥੀ ਆ। ਤੇ 7 ਤਰੀਕ ਨੂੰ ਇਹਨਾਂ ਨੇ ਸਾਡੇ ਚਰਚ ਉੱਤੇ ਹਮਲਾ ਵੀ ਕੀਤਾ ਸ਼ਾਮ ਨੂੰ 5:30 ਵਜੇ, ਤੇ ਸਾਡੀ ਸੰਗਤ ਸਾਰੀ ਨੇ, ਆ ਸਾਰੇ ਮੇਰੇ ਸਾਥੀ ਜਿੰਨੇ ਆ, ਇਹਨਾਂ ਨੇ ਮਿਲ ਕੇ ਉਹਨਾਂ ਦਾ ਸਾਹਮਣਾ ਕੀਤਾ, ਫਿਰ ਉੱਥੋਂ ਭੱਜੇ ਨੇ। ਉਸੇ ਦਿਨ ਸੇਮ ਹੀ ਮੈਂ ਥਾਣੇ ਘਰਿੰਡੇ ਐਪਲੀਕੇਸ਼ਨ ਵੀ ਦਿੱਤੀ ਆ।
ਕਿਸ ਚੀਜ਼ ਦਾ ਹਮਲਾ
ਉਹਨਾਂ ਨੇ ਸਰ ਮੇਰੇ ਉੱਤੇ ਹਮਲਾ ਕੀਤਾ ਵੀ ਪਾਸਟਰ ਨੂੰ ਕਹਿੰਦੇ ਲੱਭਣੇ ਤੇ ਉਹਨੂੰ ਵੱਢ ਕੇ ਜਾਣਾ, ਹਥਿਆਰਾਂ ਦੇ ਨਾਲ ਆਏ ਸੀ ਉਹ।
ਕੌਣ ਕੌਣ?
ਕਿਉਂ ਇਲਜ਼ਾਮ ਲਾਏ ਜਾ ਰਹੇ ਤਾਂ?
ਤੇ ਉਹਦੇ ਨਾਲ ਇੱਕ ਆਇਆ ਸੀ ਬਾਬਾ ਟੀਟਾ ਤੇ ਇੱਕ ਆਇਆ ਸੀਗਾ ਲੜਕੀ ਦਾ ਭਰਾ ਸੰਨੀ ਤੇ ਉਹਦਾ ਪਿਓ ਹਰਜੀਤ, ਤੇ ਨਾਲ ਹੋਰ ਅਣਪਛਾਤੇ ਬੰਦੇ ਜਿਨ੍ਹਾਂ ਨੂੰ ਮੈਂ ਜਾਣਦਾ ਨਹੀਂ ਆ, ਤੇ ਇੱਕ ਕੋਈ ਸਾਈਂ ਨਾਮ ਦੱਸਦੇ ਆ। ਇਹ ਸਾਰੇ ਇਕੱਠੇ ਹੋ ਕੇ ਆਏ ਆ।
ਇਲਜ਼ਾਮ ਕਿਉਂ ਲਾਏ?
ਕੋਈ ਤੁਹਾਡਾ ਤੇ ਕੀ ਇਲਜ਼ਾਮ ਲਾ ਰਹੇ, ਤੁਹਾਡਾ ਕੋਈ ਰੋਲ ਹੈ ਵਿੱਚ ਕੋਈ?
ਨਾ ਜੀ ਨਾ, ਮੇਰਾ ਕੋਈ ਰੋਲ ਨਹੀਂ ਜੀ। ਮੈਂ ਕਹਿੰਦਾ ਸਾਬਤ ਕਰ ਦਿਓ ਸਰ, ਮੇਰਾ ਕੋਈ ਰੋਲ ਨਹੀਂ ਇਹਦੇ 'ਚ ਹੈਗਾ।
ਤੇ ਕਿਉਂ ਇਲਜ਼ਾਮ ਲਾਏ ਜਾ ਰਹੇ? ਕੀ ਰੰਜਿਸ਼ ਹੈ ਤੁਹਾਡੀ?
ਸਰ ਉਹ ਮੇਰੇ ਨਾ ਕੁਝ ਸਾਲਾਂ ਤੋਂ ਉਹਨਾਂ ਦੀ ਮੰਮੀ, ਮਤਲਬ ਉਹਨਾਂ ਦਾ ਪਰਿਵਾਰ ਮੇਰੇ ਕੋਲ ਚਰਚ ਆਉਂਦੇ ਆ। ਹੁਣ ਲੜਕਾ ਲੜਕੀ ਲੈ ਗਿਆ ਵਾ, ਉਹ ਵੀ ਨਾਬਾਲਗ ਹੈਗੇ ਆ। ਨਾਬਾਲਗ ਹੋਣ ਨਾ ਨਾਬਾਲਗ ਹੋਣ, ਮੈਨੂੰ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਆ।
ਇਹ ਚਰਚ ਆਉਂਦੇ ਸੀ ਦੋਵੇਂ ਜਣੇ?
ਜਦੋਂ ਹਾਂ ਨਹੀਂ, ਉਹ ਲੜਕਾ ਇਕੱਲਾ, ਲੜਕੀ ਨੂੰ ਮੈਂ ਜਾਣਦਾ ਹੀ ਨਹੀਂ, ਉਹਦੇ ਪਰਿਵਾਰ ਨੂੰ ਮੈਂ ਜਾਣਦਾ ਨਹੀਂ, ਮੈਂ ਵੇਖਿਆ ਨਹੀਂ ਕਦੀ।
ਬਾਲਗ ਹੈ, ਬਾਲਗ ਹੈਗੇ ਨਾ ਬਾਲਗ।
ਤੇ ਲੜਕਾ ਇਕੱਲਾ ਆਉਂਦਾ ਸੀ ਆਪਣੀ ਮੰਮੀ ਹੋਣਾ ਨਾਲ, ਪੂਰਾ ਪਰਿਵਾਰ ਆਉਂਦਾ ਤੇ 7-8 ਫੈਮਲੀਆਂ ਆਉਂਦੀਆਂ ਪਿੰਡ ਬੰਦੇ ਵਿੱਚੋਂ। ਤੇ ਹੁਣ ਬਾਹਰ ਜਾ ਕੇ ਚਰਚ ਤੋਂ ਬਾਹਰ ਲੋਕੀ ਕੀ ਕਰਦੇ ਆ, ਇਹ ਤਾਂ ਸਰ ਕੋਈ ਵੀ ਮੇਰੀ ਕਿਸੇ ਦੀ ਗਰੰਟੀ ਨਹੀਂ ਆ।
ਤੁਹਾਡੇ ਤੇ ਕੀ ਇਲਜ਼ਾਮ ਲਾਏ?
ਮੇਰੇ ਤੇ ਇਲਜ਼ਾਮ ਲਾਇਆ ਵੀ ਵਿਆਹ ਇਹਨੇ ਕੀਤਾ ਵਾ, ਹਾਲਾਂਕਿ ਕੋਈ ਪ੍ਰੂਫ ਨਹੀਂ ਆ ਉਹਨਾਂ ਕੋਲ। ਮੇਰਾ ਕੋਈ ਸਾਈਨ ਦਿਖਾ ਦਿਓ, ਮੇਰੀ ਕੋਈ ਮੋਹਰ ਦਿਖਾ ਦਿਓ, ਮੇਰੇ ਕੋਲ ਨਿਕਾਹ ਦਾ ਸਰਟੀਫਿਕੇਟ ਦਿਖਾ ਦਿਓ, ਜੋ ਬਣਦੀ ਕਾਨੂੰਨੀ ਕਾਰਵਾਈ ਮੇਰੇ ਤੇ ਕੀਤੀ ਜਾਵੇ।
ਕੀ ਲੱਗਦਾ ਨਹੀਂ ਵੀ ਪਾਸਟਰ ਇੱਕ ਬੜਾ ਪਵਿੱਤਰ ਸ਼ਬਦ ਆ, ਲੋਕ ਵਿਸ਼ਵਾਸ ਕਰਦੇ ਆ ਤੁਹਾਡੇ ਤੇ ਚੀਜ਼ ਨੂੰ ਲੈ ਕੇ, ਪਰ ਇਸ ਤਰ੍ਹਾਂ ਦੇ ਇਲਜ਼ਾਮ ਲੱਗਣਾ ਕਿੰਨਾ ਚੰਗਾ ਸਮਝਦੇ ਹੋ?
ਇਹ ਸਰ ਬੜੀ ਵੱਡੀ ਨਮੋਸ਼ੀ ਦੀ ਗੱਲ ਹੈ ਜੀ, ਇਹਨਾਂ ਨੇ ਨਜਾਇਜ਼ ਇਲਜ਼ਾਮ ਲਾਇਆ। ਮੈਂ ਇਹਦੇ ਤੇ ਜਿਨ੍ਹਾਂ ਦੇ ਲੋਕ ਖੜ੍ਹੇ ਆ, ਇਹਨਾਂ ਨੇ ਇਲਜ਼ਾਮ ਲਾਏ ਆ, ਉਹਨਾਂ ਤੇ ਮੈਂ ਕਾਨੂੰਨੀ ਕਾਰਵਾਈ ਕਰਾਂਗਾ, ਮੈਂ ਕੋਰਟ ਦਾ ਦਰਵਾਜ਼ਾ ਖੜਕਾਵਾਂਗਾ ਜੀ।
ਅੱਜ ਕਿੱਥੇ ਚਲੇ ਜੀ ਇਕੱਠੇ ਹੋ ਕੇ ਸਾਰੇ?
ਅੱਜ ਅਸੀਂ ਵੱਡੇ ਅਫਸਰਾਂ ਨੂੰ ਮਿਲਣ ਚੱਲੇ ਹਾਂ, SSP ਸਾਹਿਬ ਨੂੰ, ਤੇ ਜੋ ਵੀ ਹੋਰ ਅਫਸਰ ਮੌਕੇ 'ਤੇ ਮਿਲਣਗੇ ਅਸੀਂ ਉਹਨਾਂ ਨੂੰ ਮਿਲ ਕੇ ਆਪਣਾ ਸਪਸ਼ਟੀਕਰਨ ਦੇਵਾਂਗੇ ਜੀ ਵੀ ਅਸੀਂ ਸਾਡਾ ਝੂਠਾ ਇਲਜ਼ਾਮ ਲੱਗਣ ਡਿਆ, ਸਾਡੇ ਝੂਠੇ ਦੋਸ਼ ਲੱਗ ਰਹੇ।
ਜੇ ਨਹੀਂ ਸੁਣਵਾਈ ਹੁੰਦੀ, ਜੇਕਰ ਨਹੀਂ ਸੁਣਵਾਈ ਹੁੰਦੀ ਫਿਰ?
ਹਾਂਜੀ,
ਜੇਕਰ ਨਹੀਂ ਸੁਣਵਾਈ ਹੁੰਦੀ ਤੁਹਾਡੀ ਫਿਰ?
ਜੇ ਨਹੀਂ
ਸੁਣਵਾਈ ਹੁੰਦੀ ਨਹੀਂ।
ਫਿਰ ਆਲਾ ਅਫਸਰਾਂ ਦੇ ਜਾਵਾਂਗੇ।
ਜੇ ਸੁਣਵਾਈ ਨਹੀਂ ਹੁੰਦੀ ਤੇ ਫਿਰ ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ ਸਰ, ਜੋ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਸਾਡੇ ਕੋਲ ਹੋਏਗਾ ਅਸੀਂ ਕਰਾਂਗੇ।
ਮੇਰਾ ਨਾਮ ਬਿਸ਼ਪ ਐਲਐਮ ਸਹੋਤਰਾ ਹੈ।
ਕਿੱਥੇ ਰਹਿੰਦੇ?
ਮੈਂ ਇਸ ਏਰੀਏ ਦੇ ਵਿੱਚ ਰਹਿਣਾ,
ਕਿਹੜਾ ਏਰੀਆ?
ਨਵੀਂ ਆਬਾਦੀ, ਫਤਿਹਗੜ੍ਹ ਚੂੜੀਆਂ ਰੋਡ।
ਅੱਜ ਸਾਰੇ ਇਕੱਠੇ ਹੋਏ ਭਾਈਚਾਰਾ, ਕੀ ਕਾਰਨ ਕੀ ਹੋਇਆ?
ਇਸ ਪਾਸਟਰ ਦੇ ਉੱਤੇ ਇੱਕ ਗਲਤ ਦੋਸ਼ ਲਗਾਇਆ ਜਾ ਰਿਹਾ ਹੈ। ਅਸੀਂ ਸਰਟੀਫਿਕੇਟ ਨੂੰ ਵੇਖਿਆ ਹੈ, ਜਿਹੜਾ ਮੈਰਿਜ ਕੀਤੀ ਗਈ ਆ ਉਹ ਇੱਕ ਹਿੰਦੂ ਰੀਤੀ ਦੇ ਮੰਦਰ ਦਾ ਹੈ। ਚਰਚ ਦੇ ਨਾਲ ਉਸ ਸਰਟੀਫਿਕੇਟ ਦਾ ਕੋਈ ਲੈਣ ਦੇਣ ਨਹੀਂ।
ਫਿਰ ਇਲਜ਼ਾਮ ਕਿਉਂ ਲਗਾਇਆ ਯਾਰ ਪਾਸਟਰ ਸਾਹਿਬ ਤੇ?
ਇਲਜ਼ਾਮ ਮੈਂ ਸਮਝਦਾ ਹਾਂ ਕਿ ਇਸ ਪਾਸਟਰ ਦੇ ਉੱਤੇ ਨਹੀਂ ਬਲਕਿ ਪੂਰੇ ਮਸੀਹ ਸਮਾਜ ਨੂੰ ਬਦਨਾਮ ਕਰਨ ਦੇ ਲਈ ਇਹ ਕੰਮ ਕੀਤਾ ਜਾ ਰਿਹਾ।
ਕੀ ਮੰਗ ਕਰਦੇ ਹੋ ਤੁਸੀਂ?
ਇਨਸਾਫ ਦੀ ਮੰਗ ਕਰਾਂਗੇ ਅਸੀਂ। ਹੁਣ ਵੀ ਅਸੀਂ SSP ਕੋ ਜਾਵਾਂਗੇ, ਜੇ ਨਹੀਂ ਮਿਲਿਆ CP ਸਾਹਿਬ ਕੋ ਜਾਵਾਂਗੇ। ਅਸੀਂ ਜਿਹੜੇ ਦੋਸ਼ ਲਗਾ ਰਹੇ ਨੇ ਉਹਨਾਂ ਵਿਰੁੱਧ ਕਾਨੂੰਨੀ ਕਾਰਵਾਈ ਦੀ ਵੀ ਮੰਗ ਕਰਾਂਗੇ ਅਤੇ ਆਪਣੇ ਪਾਸਟਰ ਨੂੰ ਬੇਗੁਨਾਹ ਸਾਬਤ ਕਰਾਂਗੇ ਤੇ ਇਨਸਾਫ ਦੀ ਮੰਗ ਕਰਾਂਗੇ।
ਜੌਨ ਕੋਟਲੀ।
ਅੱਜ ਅਸੀਂ ਮਾਨਯੋਗ ਐਸਐਸਪੀ ਸਾਹਿਬ ਨੂੰ ਮਿਲੇ ਆ, ਜਿਹੜੇ ਦਿਹਾਤੀ ਸਤਿੰਦਰ ਸਿੰਘ ਜੀ ਨੂੰ, ਔਰ ਅੱਜ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਆ ਕਿ ਚੰਦ ਸ਼ਰਾਰਤੀ ਲੋਕ ਜਿਹੜੇ ਸਾਡੇ ਅੰਮ੍ਰਿਤਸਰ ਦਾ, ਸਾਡੇ ਪੰਜਾਬ ਦਾ, ਸਾਡੇ ਭਾਰਤ ਦਾ ਜਿਹੜਾ ਆ ਉਹ ਏਕਤਾ ਔਰ ਅਖੰਡਤਾ ਨੂੰ ਭੰਗ ਕਰਨਾ ਚਾਹੁੰਦੇ ਨੇ। ਜ਼ਿਕਰਯੋਗ ਹੈ ਕਿ ਬੀਤੇ ਸਮੇਂ ਦੇ ਵਿੱਚ ਇੱਕ ਸ਼ਰਧਾਲੂ ਦੇ ਤੌਰ ਤੇ ਪਾਸਟਰ ਨਿਰਮਲ ਜੀ ਦੇ ਚਰਚ ਵਿੱਚ ਕੋਈ ਇੱਕ ਲੜਕਾ ਆਉਂਦਾ ਸੀ। ਉਹਨੇ ਬਾਹਰ ਕਿਸੇ, ਉਹ ਲੜਕਾ ਵੀ ਜਿਹੜਾ ਆ ਅਨਿਆ ਜਾਤੀ ਤੋਂ ਔਰ ਲੜਕੀ ਵੀ ਅਨਿਆ ਜਾਤੀ ਤੋਂ, ਉਹ ਦੋਨੇ ਬਾਲਗ ਨੇ, ਦੋਨਾਂ ਨੇ ਆਪਣੀ ਮਰਜ਼ੀ ਦੇ ਨਾਲ ਜਿਹੜੀ ਹੈ ਕੋਰਟ ਮੈਰਿਜ ਕਰਵਾ ਲਈ, ਜਦ ਕਿ ਚੰਦ ਸ਼ਰਾਰਤੀ ਲੋਕਾਂ ਨੇ ਉਹਦਾ ਝੂਠਾ ਇੱਕ ਵਾਵ ਰੋਲਾ ਬਣਾ ਦਿੱਤਾ ਕਿ ਇਹ ਲਵ ਜਿਹਾਦ ਨੂੰ ਪ੍ਰਮੋਟ ਕਰਦੇ ਨੇ, ਆਪਣੀ ਜਿਹੜੀ ਹੈ ਜਨਸੰਖਿਆ ਨੂੰ ਉੱਪਰ ਲਿਆਉਣ ਵਾਸਤੇ ਇਹਨਾਂ ਨੇ ਲਵ ਮੈਰਿਜ ਕਰਾਈ, ਜਦ ਕਿ ਮਾਨਯੋਗ ਪਾਸਟਰ ਸਾਹਿਬਾਨਾਂ ਦਾ, ਧਾਰਮਿਕ ਆਗੂਆਂ ਦਾ ਇਹਦੇ ਵਿੱਚ ਕੋਈ ਦੂਰ ਦੂਰ ਤੱਕ ਲੈਣਾ ਦੇਣਾ ਨਹੀਂ ਹੈ। ਔਰ ਇਹ ਜਿਹੜੇ ਵਿਅਕਤੀ ਇਸ ਚੀਜ਼ ਨੂੰ ਪ੍ਰਮੋਟ ਕਰ ਰਹੇ ਨੇ, ਸਾਡੇ ਸੂਬੇ ਦੀ ਸ਼ਾਂਤੀ ਨੂੰ ਭੰਗ ਕਰਕੇ ਜਾਤ ਪਾਤ ਦੇ ਦੰਗੇ ਜਿਹੜੇ ਭੜਕਾਉਣਾ ਚਾਹੁੰਦੇ ਨੇ, ਅੱਜ ਮੰਗ ਕੀਤੀ ਗਈ ਹੈ ਮਾਨਯੋਗ ਐਸਐਸਪੀ ਸਾਹਿਬ ਕੋਲ ਕਿ ਇਹਨਾਂ ਨੂੰ ਫੌਰੀ ਤੌਰ ਤੇ ਇਹਨਾਂ ਉੱਪਰ ਜਿਹੜੀ ਕਾਨੂੰਨੀ ਕਾਰਵਾਈ ਕਰਕੇ, ਇਹਨਾਂ ਉੱਪਰ ਸਖਤ ਕਾਰਵਾਈ ਕਰਕੇ, ਪਰਚਾ ਦਰਜ ਕਰਕੇ ਇਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਵਿੱਚ ਭੇਜਿਆ ਜਾਏ, ਤਾਂ ਕਿ ਇਲੈਕਸ਼ਨ ਦੇ ਮਾਹੌਲ ਦੇ ਵਿੱਚ ਵੀ ਸਾਡੇ ਇਸ ਅੰਮ੍ਰਿਤਸਰ ਦਾ, ਸਾਡੇ ਪੰਜਾਬ ਦਾ ਜਿਹੜਾ ਮਾਹੌਲ ਆ ਉਹ ਸ਼ਾਂਤਮਈ ਤਰੀਕੇ ਦੇ ਨਾਲ ਹੋ ਸਕੇ ਔਰ ਸ਼ਾਂਤਮਈ ਚੋਣਾਂ ਹੋ ਸਕਣ। ਔਰ ਜ਼ਿਕਰਯੋਗ ਹੈ ਕਿ ਉਹੀ ਲੋਕ ਚਰਚ ਦੇ ਅੰਦਰ ਇੱਕ ਬਜ਼ੁਰਗ ਔਰਤ ਦੀ ਔਰ ਚਰਚ ਦੇ ਉੱਪਰ ਵੀ ਉਹਨਾਂ ਨੇ ਇੱਥੇ ਹਮਲਾ ਕੀਤਾ, ਤੋੜਫੋੜ ਕਰਨ ਦੀ ਕੋਸ਼ਿਸ਼ ਕੀਤੀ ਔਰ ਇੱਕ ਬਜ਼ੁਰਗ ਮਹਿਲਾ ਜਿਹੜੀ ਕਿ ਉਸ ਲੜਕੇ ਦੀ ਮਾਤਾ ਸੀ, ਉਹਨਾਂ ਨੂੰ ਵੀ ਜਬਰੀ ਬੰਦੀ ਬਣਾ ਲਿੱਤਾ ਗਿਆ। ਉਹਨਾਂ ਨੂੰ ਮਾਰ ਦੇਣ ਦੀ ਇਵਜ਼ ਦੇ ਨਾਲ ਡਾਂਗਾ ਸੋਟੇ ਕਿਰਪਾਨਾਂ ਦੇ ਨਾਲ ਲੈਸ ਹੋ ਕੇ ਉਹਨਾਂ ਨੂੰ ਜਿਹੜੀ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਔਰ ਇਹਨਾਂ ਦਾ ਕਸੂਰ ਇਹੀ ਆ ਕਿ ਇਹਨਾਂ ਨੂੰ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਕਿ ਤੁਸੀਂ ਜਿਹੜੀ ਆ ਆਪਣੇ ਸ਼ਹਿਰ ਦੀ ਸ਼ਾਂਤੀ ਨੂੰ ਧਿਆਨ 'ਚ ਰੱਖਦੇ ਹੋਏ ਇਹਨਾਂ ਦੋਸ਼ੀਆਂ ਨੂੰ ਜਿਹੜਾ ਇੱਥੋਂ ਖਦੇੜਿਆ ਜਾਵੇ ਤਾਂ ਕਿ ਕਿਸੇ ਬਜ਼ੁਰਗ ਔਰਤ ਦੀ ਜਿਹੜੀ ਜਾਨ ਬਚ ਸਕੇ। ਸੋ ਇਸ ਕਰਕੇ ਇਹਨਾਂ ਨੂੰ ਇਨਵੋਲਵ ਕੀਤਾ ਜਾਏ। ਸਾਡੀ ਫਿਰ ਇੱਕ ਵਾਰੀ ਪੁਰਜ਼ੋਰ ਮੰਗ ਹੈ ਪ੍ਰਸ਼ਾਸਨ ਕੋਲੋਂ, ਮਾਨਯੋਗ ਐਸਐਸਪੀ ਸਾਹਿਬ ਕੋਲੋਂ ਔਰ ਕੰਸਰਨ ਐਸਐਚਓ ਜਿਹੜਾ ਘਰਿੰਡਾ ਆ, ਉਹਨਾਂ ਤੋਂ ਸਾਡੀ ਮੰਗ ਹੈ ਕਿ ਇਹਨਾਂ ਸ਼ਰਾਰਤੀ ਲੋਕਾਂ ਨੂੰ ਜਿਨ੍ਹਾਂ ਨੇ ਚਰਚ ਦੇ ਉੱਪਰ ਹਮਲਾ ਕੀਤਾ, ਜਿਹੜੀ ਆ ਮਾਨਯੋਗ ਪਾਦਰੀ ਸਾਹਿਬਾਨਾਂ ਦੀ ਸ਼ਾਨ ਦੇ ਵਿੱਚ ਗੁਸਤਾਖੀ ਕੀਤੀ ਹੈ ਔਰ ਜਿਹੜਾ ਆ ਉਹਨਾਂ ਨੇ ਲਵ ਜਿਹਾਦ ਦਾ ਇੱਕ ਗੰਦਾ ਨਾਟਕ ਰਚ ਕੇ ਸਮਾਜ ਦੇ ਅੰਦਰ ਨਫ਼ਰਤ ਫੈਲਾਈ ਹੈ, ਉਹਨਾਂ ਦੇ ਉੱਪਰ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਸਾਡੇ ਪੰਜਾਬ ਦਾ, ਸਾਡੇ ਸੂਬੇ ਦਾ ਅਮਨ ਸ਼ਾਂਤੀ ਹੈ ਉਹ ਬਹਾਲ ਰਹਿ ਸਕੇ।
ਅੱਜ ਤੁਸੀਂ ਐਸਐਸਪੀ ਸਾਹਿਬ ਅੰਦਰ ਮਿਲ ਕੇ ਆਏ, ਕੀ ਉਹਨਾਂ ਵੱਲੋਂ ਵਿਸ਼ਵਾਸ?
ਉਹਨਾਂ ਨੇ ਆਸ਼ਵਾਸਨ ਦਿੱਤਾ ਆ ਕਿ ਅਸੀਂ ਕੱਲ੍ਹ ਨੂੰ ਜਿਹੜੇ ਤੁਹਾਡੇ ਬਿਆਨ ਦਰਜ ਕਰ ਲਵਾਂਗੇ ਔਰ ਜਿਹੜੀ ਲੋੜੀਂਦੀ ਜਿਹੜੀ ਮੈਰਿਟ ਦੇ ਆਧਾਰ ਤੇ ਕਾਰਵਾਈ ਹੋਏਗੀ ਉਹ ਅਸੀਂ ਕਰਾਂਗੇ। ਅਗਰ ਸਾਨੂੰ ਇਨਸਾਫ ਨਹੀਂ ਮਿਲਦਾ ਤੇ ਮਜਬੂਰ ਵਸ਼ ਅਸੀਂ ਸਾਰਾ ਹੀ ਭਾਈਚਾਰਾ, ਅਸੀਂ ਫਿਰ ਪੂਰੇ ਅੰਮ੍ਰਿਤਸਰ ਦੇ ਨਹੀਂ, ਪੂਰੇ ਪੰਜਾਬ ਦੇ ਅੰਦਰ ਹਰੇਕ ਭਾਈਚਾਰੇ ਨੂੰ, ਗਿਰਜਾ ਘਰਾਂ ਦੇ ਅੰਦਰ ਸਾਡੇ ਰਾਜਨੀਤਿਕ ਨੇਤਾਵਾਂ ਨੂੰ, ਸਾਡੇ ਸਮਾਜਿਕ ਨੇਤਾਵਾਂ ਨੂੰ, ਸਾਰਿਆਂ ਨੂੰ ਮੈਸੇਜ ਲਾ ਕੇ ਤਗੜਾ ਹਜੂਮ ਇਕੱਠਾ ਕਰਕੇ, ਨਹੀਂ ਤੇ ਫਿਰ ਅਸੀਂ ਸੜਕਾਂ 'ਤੇ ਉਤਰਾਂਗੇ ਜੇਕਰ ਸਾਨੂੰ ਇਨਸਾਫ ਨਾ ਮਿਲਿਆ। ਔਰ ਸਾਨੂੰ ਆਸ ਹੈ ਕਿ ਮਾਨਯੋਗ ਐਸਐਸਪੀ ਸਾਹਿਬ ਬਹੁਤ ਫੌਰੀ ਤੌਰ ਤੇ ਸਾਨੂੰ ਇਨਸਾਫ ਦੇਣਗੇ।
ਮੇਰਾ ਨਾਮ ਲਖਵਿੰਦਰ ਸਿੰਘ ਹੈ, ਮੇਰਾ ਪਿੰਡ ਚਿੰਤਕੋਟ ਆ। ਇਹ ਪਾਸਟਰ ਸਾਹਿਬ ਤੇ ਝੂਠੇ ਇਲਜ਼ਾਮ ਲੱਗ ਰਹੇ ਨੇ। ਇਹਨਾਂ ਨੂੰ, ਪਾਸਟਰ ਸਾਹਿਬ ਨੂੰ ਮੈਂ ਅੱਜ ਤੋਂ 25 ਸਾਲ ਪਹਿਲਾਂ ਤੋਂ ਜਾਣਦਾ ਹਾਂ। ਇਹ ਮੇਰੇ ਨਾਲ ਹੀ ਰਹੇ ਨੇ। ਜਦੋਂ ਇਹਨਾਂ ਸੇਵਾ ਸ਼ੁਰੂ ਕੀਤੀ ਤੇ ਸਭ ਤੋਂ ਪਹਿਲਾਂ ਮਤਲਬ ਵਿਸ਼ਵਾਸੀ ਇਹਨਾਂ ਦਾ ਮੈਂ ਹੀ ਸਾਂ। ਅਸੀਂ ਇਕੱਠੇ ਰਹਿੰਦੇ ਰਹੇ ਹਾਂ। ਇਹਨਾਂ ਨੇ ਬਹੁਤ ਵਧੀਆ ਸਾਰਿਆਂ ਨੂੰ ਸਿੱਖਿਆ ਦਿੱਤੀ ਸੀ।
ਬਈ ਆਪਾਂ ਬੁਰੇ ਕੰਮ ਛੱਡਣੇ ਆ। ਅਸੀਂ ਵੀ ਬਹੁਤ ਨਸ਼ਿਆਂ ਦੇ ਵਿੱਚ ਫਸੇ ਸੀ, ਬਹੁਤ ਬਿਮਾਰੀਆਂ ਦੇ ਵਿੱਚ ਸੀ। ਇਹਨਾਂ ਦੇ ਵਸੀਲੇ ਦੇ ਨਾਲ ਅਸੀਂ ਚੰਗੇ ਕੀਤੇ ਗਏ ਪ੍ਰਭੂ ਯਿਸੂ ਮਸੀਹ ਦੇ।
ਕਿੰਨੇ ਸਾਲ ਹੋ ਗਏ ਤੁਹਾਨੂੰ ਇਹਨਾਂ ਨੂੰ ਜਾਣਦਿਆਂ ਨੂੰ?
ਅੱਜ ਤੋਂ 25 ਸਾਲ ਹੋ ਗਏ, ਤੋਂ 25 ਸਾਲ ਹੋ ਗਏ ਪੂਰੇ। ਤੋਂ ਇਹ ਅੱਜ ਤੱਕ ਅਸੀਂ ਇਹਨਾਂ ਦੇ ਵਿੱਚ ਕੋਈ
ਜਿਨ੍ਹਾਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਜਿਹੜੇ ਪਰਿਵਾਰ ਵੱਲੋਂ, ਉਸ ਤਰ੍ਹਾਂ ਕਿ ਉਹ ਪਰਿਵਾਰ ਚਰਚ ਦੇ ਵਿੱਚ ਆਉਂਦਾ ਸੀ ਪਹਿਲਾਂ?
ਇਹਨਾਂ ਦਾ ਇਹ ਜਿਹੜਾ ਪਰਿਵਾਰ ਸੀ, ਇਹਨਾਂ ਦੇ ਇਹ ਕੁੜੀ ਵਾਲੇ ਜਿਹੜੇ ਉਹ ਨਹੀਂ ਸੀ ਆਉਂਦੇ, ਸਿਰਫ ਉਹ ਮੁੰਡਾ ਆਉਂਦਾ ਸੀ, ਉਹਦੀ ਮਾਤਾ ਆਉਂਦੀ ਸੀ, ਹੋਰ ਕੋਈ ਐਡਾ। ਬਾਕੀ 5-7 ਪਰਿਵਾਰ ਉੱਥੋਂ ਦੇ ਹੈਗੇ ਆ ਇਬਨ ਕਲਾਂ ਦੇ ਇਹਨਾਂ ਦੇ ਕੋਲ।